ਹਾਂਜੀ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। Chouhan dairy farm Phul ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਆਪਾਂ ਪਿੰਡ ਫੂਲ ਦੇ ਵਿੱਚੋਂ ਕਵਰ ਕਰ ਰਹੇ ਹਾਂ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਵਾਸਤੇ ਦੋ ਗਾਵਾਂ ਲੈ ਕੇ ਆਏ ਆ ਜੋ ਕਿ ਫਾਰਮ ਦੇ ਵਿੱਚ ਸੇਲ ਨੇ। ਬਾਕੀ ਆਪਾਂ ਬਾਈ ਤੋਂ ਡਿਟੇਲ ਪੁੱਛਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਬਾਈ।
ਨਾਂ ਲਵਲੀ ਬਾਈ, ਪਿੰਡ ਫੂਲ, ਤਹਿਸੀਲ ਵੀ ਫੂਲ ਬਈ।
ਠੀਕ ਹੈ ਜੀ। ਅੱਜ ਆਪਣੇ ਕੋਲ ਕਿੰਨੀਆਂ ਗਾਵਾਂ ਵਿਕਾਊ ਨੇ?
ਦੋ ਆ ਜੀ, ਇੱਕ ਤੋਕੜ ਗੱਬਣ ਜੀ, ਇੱਕ ਦਾ ਮਹੀਨਾ ਕਰਿੰਦਾ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਤਿਰਾਸੀ ਸੱਠ ਸਤਾਰਾਂ ਪਚਾਨਵੇਂ ਗਿਆਰਾਂ ਜੀ।
ਠੀਕ ਹੈ ਜੀ। ਆ ਪਹਿਲੇ ਨੰਬਰ ਤੇ ਗਾਂ ਦੇਖ ਰਹੇ ਹਾਂ, ਇਹਦਾ ਕੀ ਡਿਟੇਲ ਹੈ ਜੀ? ਕਿੰਨੇ ਦਿਨ ਰਹਿ ਗਏ ਸੂਣ ਚ?
ਇਹਦਾ ਮਹੀਨਾ ਕੁ ਪਿਆ ਜੀ ਤਕਰੀਬਨ ਹਜੇ।
ਅੱਛਾ ਜੀ, ਮਹੀਨਾ ਕੁ ਜੀ।
ਹਾਂ,
ਠੀਕ ਹੈ ਜੀ। ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਚੋਇਆ ਜੀ?
ਇਹਦਾ ਤੀਹ ਲੀਟਰ ਆਪਾਂ ਚੋਇਆ ਜੀ ਆਪ ਇੱਥੇ।
ਠੀਕ ਹੈ ਜੀ।
ਹਾਂ,
ਤੇ ਹੁਣ ਸੀਮਨ ਸੂਮਨ ਦਾ ਪਤਾ ਕਿਹੜਾ?
ਦੋਨਾਂ ਦੇ ਬੀਸਟੀ ਲੱਗੇ ਬਈ, ਬੀਸਟ ਵੀ ਹੈ ਦੋਨਾਂ ਦੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਤੋਰ ਦਿਓ ਜੀ ਇਹਨੂੰ। ਬਾਕੀ ਤੁਸੀਂ ਤੋਰਾ ਕਰ ਰਹੇ ਹੋ ਚੈੱਕ ਥਣ ਲੇਵਾ ਬੰਨ ਦੋ ਜੀ। ਹਾਂਜੀ, ਹੁਣ ਇਹ ਸੈਕਸਡ ਸੀਮਨ ਤੋਂ ਗੱਭਣਾ ਤੇ?
ਨਹੀਂ, ਨਾਰਮਲ ਆਈ ਦੋਨਾਂ ਦੇ ਬੀਸਟ ਨਾਰਮਲ ਨਾਰਮਲ ਆਈ ਦੋਨੇ ਤੀਜੇ ਜੀ।
ਠੀਕ ਹੈ ਜੀ। ਕਿੰਨਵੇਂ ਸੂਏ ਸੂ ਰਹੀ ਆ ਹੁਣ? ਦੋਨੇ ਤੀਜੇ ਜੀ, ਇੱਕ ਤੋਕੜ ਗੱਭਣਾ ਨੇ।
ਹਾਂ, ਉਹ ਤੋਕੜ ਗੱਬਣ ਜੀ।
ਹਾਂਜੀ, ਇਹਦੇ ਬਾਰੇ ਡਿਟੇਲ ਦੱਸ ਦਿਓ ਜੀ। ਕਿੰਨੇ ਕੁ ਮਹੀਨੇ ਦੀ ਗੱਭਣਾ ਜੀ?
ਇਹਨੂੰ ਚੌਥਾ ਮਹੀਨਾ ਸਟਾਰਟ ਹੋ ਗਿਆ ਜੀ।
ਠੀਕ ਹੈ ਜੀ।
ਚੌਥਾ ਮਹੀਨਾ ਸਟਾਰਟ ਆ ਤੇ ਦੁੱਧ ਹੈਗਾ ਪੰਦਰਾਂ ਸੋਲਾਂ ਲੀਟਰ ਹੈਗਾ।
ਦੁੱਧ ਜੀ? ਠੀਕ ਹੈ ਜੀ। ਤਾਈ ਨੇ ਕਿੰਨਾ ਕੱਢਿਆ ਜੀ?
ਤਾਂ ਇਹ ਵੀ ਤੀਹ ਹੈ ਜੀ, ਦੋਨੇ ਤੀਹ ਤੀਹ ਵਾਲੀਆਂ ਹੈਗੀਆਂ।
ਠੀਕ ਹੈ ਜੀ। ਬਾਕੀ ਆਪਣਾ ਫਾਰਮ ਦਾ ਕੰਮ ਹੈ। ਠੀਕ ਹੈ ਜੀ। ਇਹ ਵੀ ਤੋਰ ਦਿਓ ਜੀ। ਬਾਕੀ ਤੁਸੀਂ ਤੋਰਾ ਚੈੱਕ ਕਰ ਸਕਦੇ ਹੋ ਬਈ। ਚਵਾਈ ਦਾ ਟਾਈਮ ਆ, ਛੇ ਵੱਜ ਚੁੱਕੇ ਆ। ਬਾਕੀ ਵੱਡੀ ਹੈਗਾ ਨਾ ਫਾਰਮ ਆਈ ਤਾਂ ਧੱਕਾ ਕਰਦੀ ਆ। ਹਾਂਜੀ ਬਈ, ਇਹਦੇ ਵੀ ਨਾਰਮਲੀ ਸੀਮਨ ਲੱਗਿਆ ਹੋਇਆ ਬਾਈ?
ਇਹ ਨਾਰਮਲ ਬੀਸਟ ਹੈ ਜੀ, ਦੋਵਾਂ ਦੇ ਬੀਸਟ ਹੀ ਹੈ ਜੀ।
ਠੀਕ ਹੈ ਜੀ। ਤੇ ਰੇਟ ਦੋਨਾਂ ਦਾ ਕੀ ਕਰਤਾ ਜੀ?
ਫੋਨ ਤੇ ਹੋ ਜੂਗਾ ਜੀ।
ਫੋਨ ਤੇ?
ਹਾਂ ਹੋ ਜੂਗਾ।
ਠੀਕ ਹੈ, ਜਾਇਜ਼ ਹੀ ਹੋਊਗਾ ਜੀ ਰੇਟ ਜੀ?
ਹਾਂ, ਕੋਈ ਗੱਲ ਨਹੀਂ, ਜਾਇਜ਼ ਹੀ ਜੀ।
ਬਾਕੀ ਅੱਜ ਦੀ ਵੀਡੀਓ ਦੇ ਵਿੱਚ ਦੋ ਨਾਗ ਸੀ ਬਾਈ, ਤੁਹਾਨੂੰ ਦੋਨੇ ਦਿਖਾਤੇ। ਬਾਕੀ ਰੇਟ ਬਾਈ ਕਹਿੰਦਾ ਫੋਨ ਤੇ ਹੋ ਜੂ।